ਭਰਾ, ਠੀਕ ਹੈ ਜੀ। ਤੇ ਆਪਾਂ ਐਜੂਕੇਸ਼ਨ ਤੇ ਕੰਮ ਕਰਾਂਗੇ, ਸਿਹਤ ਸਹੂਲਤਾਂ ਦੇ ਕੰਮ ਕਰਾਂਗੇ ਵਧੀਆ ਤਰੀਕੇ ਨਾਲ। ਆਪਣੇ ਬੱਚਿਆਂ ਨਾਲ ਜਿਹੜੇ ਧੱਕੇ ਹੋ ਰਹੇ ਆ ਸਕੂਲਾਂ ਕਾਲਜਾਂ ਦੇ ਵਿੱਚ, ਤੇ ਉਹ ਆਪਾਂ ਉਹਦਾ ਹਿਸਾਬ ਲੈਣ ਵਾਸਤੇ ਜਿਹੜਾ ਜੰਗ ਲੜੀ ਆ, ਜੰਗ ਸ਼ੁਰੂ ਕਰ ਲਈ ਆ ਤੇ ਲੜਨੀ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਹੀ ਆ। ਤੇ ਵਧਾ ਆਪਾਂ ਨੂੰ ਲੋਕ ਸਭਾ ਦੇ ਵਿੱਚ ਭੇਜੋ ਤੇ ਵੱਧ ਤੋਂ ਵੱਧ ਜਿਹੜੀਆਂ ਆਪਾਂ ਸਹੂਲਤਾਂ ਲਈਏ ਆਪਣੇ ਪਰਿਵਾਰਾਂ ਲਈ। ਇੰਨੀਆਂ ਹੀ ਬੇਨਤੀਆਂ ਕਰਦੇ ਹੋਏ ਤੁਹਾਡੇ ਕੋਲ ਜਿੰਨੀਆਂ ਵੀ ਵੋਟਾਂ ਵੱਧ ਤੋਂ ਵੱਧ ਪਿੰਡਾਂ 'ਚੋਂ ਜਿੱਥੇ ਵੀ ਹੈਗੇ ਆਪਣੇ ਬੱਚੇ ਸਾਰੇ ਰਿਸ਼ਤੇਦਾਰ ਤੇ ਲੋਕ। ਹਾਂ, ਇਹ ਬਸ
ਕਰਾਂਗੇ, ਕਰਾਂਗੇ, ਜ਼ਰੂਰ ਕਰਾਂਗੇ।
ਚੋਣ ਨਿਸ਼ਾਨ ਬੱਲਾ।
ਚਲੋ ਜੀ।
ਬੈਟ। ਆ ਜਾਓ ਉੱਧਰ ਹੀ ਆ ਜਾਓ, ਭੇਜ ਦਿਓ, ਕੋਈ ਨਾ ਕਰਾ ਦੂੰਗਾ। ਇੱਧਰ ਜਾਣਾ ਤੇ ਦਿਓ ਸੇਵਾ ਦਾ ਮੌਕਾ। ਹਾਂਜੀ,
ਆਪਣਾ ਆਪਦਾ ਭਰਾ ਹੀ ਆ ਕੰਮ ਆਪਾਂ ਜਿਵੇਂ ਨਾਲ ਹੀ
ਇਹਦਾ ਚੋਣ ਨਿਸ਼ਾਨ ਬੱਲਾ।
ਅ, ਸਰ, ਕੀ ਨਾਮ ਹੈ ਤੁਹਾਡਾ?
ਅਰਵਿੰਦਰ ਸਿੰਘ ਬੱਲ, ਲੋਕ ਸਭਾ ਹਲਕਾ ਆਜ਼ਾਦ ਉਮੀਦਵਾਰ ਫਿਰੋਜ਼ਪੁਰ ਤੋਂ ਜੀ, ਲੱਖੋਕੇ ਬਹਿਰਾਮ ਪਿੰਡ। ਅੱਜ ਅਸੀਂ ਗੂੜਾ ਗੁੱਜਰ ਪਿੰਡ, ਜ਼ਿਲ੍ਹਾ ਮੁਕਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ ਸੀ, ਜਿੱਥੇ ਸਾਨੂੰ ਸਾਰੀਆਂ ਸੰਗਤਾਂ ਦਾ ਬਹੁਤ ਵਧੀਆ ਸਹਿਯੋਗ ਮਿਲਿਆ। ਬਹੁਤ ਵਧੀਆ ਭਰਵਾਂ ਹੁੰਗਾਰਾ ਦੇ ਰਹੇ ਆ ਸੰਗਤਾਂ। ਪਹਿਲੀ ਵਾਰੀ ਮੈਦਾਨ 'ਚ ਆਏ ਆ ਤੇ ਬਹੁਤ ਸੰਗਤਾਂ ਨੇ ਮਤਲਬ ਵੱਧ ਚੜ੍ਹ ਕੇ ਹਿੱਸਾ ਪਾਇਆ, ਸਾਡੇ ਨਾਲ ਯੋਗਦਾਨ ਦਿੱਤਾ ਤੇ ਸਾਰੀਆਂ ਸੰਗਤਾਂ ਬਹੁਤ ਵਧੀਆ ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮਿਹਨਤ ਕਰੇਗੀ ਸਾਰੀਆਂ ਸੰਗਤਾਂ। ਤੇ ਸਾਰਿਆਂ ਦੀਆਂ ਅਲੱਗ-ਅਲੱਗ ਡਿਊਟੀਆਂ ਜਿਵੇਂ ਜਿਵੇਂ ਲੱਗੀਆਂ ਆ, ਸਾਰਿਆਂ ਨੇ ਬਹੁਤ ਹੀ ਵਧੀਆ ਹੁੰਗਾਰਾ ਦਿੱਤਾ। ਮੈਂ ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਵੇਂ ਅੱਜ ਇਹਨਾਂ ਨੇ ਹੁੰਗਾਰਾ ਦਿੱਤਾ, ਇਵੇਂ ਹੀ ਆਉਣ ਵਾਲੀ ਇੱਕ ਤਰੀਕ ਨੂੰ ਬੱਲੇ ਤੇ ਮੋਹਰਾਂ ਲਾ ਕੇ ਵੀ ਸਾਰੀਆਂ ਸੰਗਤਾਂ ਆਪਾਂ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ।
ਅ, ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਆ ਸੰਗਤਾਂ ਵੱਧ ਚੜ੍ਹ ਕੇ ਬੱਲੇ ਤੇ ਮੋਹਰਾਂ ਲਾਓ ਤੇ ਬੱਲੇ ਨੂੰ ਬਹੁਤ ਵੱਡੀ ਜਿੱਤ ਨਾਲ ਬਹੁਤ ਵੱਡੀ ਜਿੱਤ ਕਰਾਓ ਕਿ ਜੋ ਲੋਕ ਸਭਾ ਦੇ ਵਿੱਚ ਆਪਾਂ ਆਪਣੀ ਭਾਈਚਾਰੇ ਦੀਆਂ ਆਵਾਜ਼ ਉਠਾ ਸਕੀਏ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਮਾਨਦਾਰੀ ਨਾਲ ਆਪਾਂ ਕੰਮ ਕਰ ਸਕੀਏ ਤੇ ਲੋਕਾਂ ਦੀਆਂ ਜੋ ਵੀ ਸਮੱਸਿਆ ਹੈਗੀਆਂ ਉਹਨਾਂ ਦਾ ਹੱਲ ਕਰ ਸਕੀਏ ਤੇ ਨਸ਼ਿਆਂ ਨੂੰ ਖਤਮ ਕਰੀਏ ਤੇ ਐਜੂਕੇਸ਼ਨ ਐਜੂਕੇਸ਼ਨ ਵਾਸਤੇ ਬਹੁਤ ਵਧੀਆ ਉਪਰਾਲੇ ਕਰੀਏ।